ਸਤਿ ਸ਼੍ਰੀ ਅਕਾਲ ਜੀ, ਮੈਂ ਸੁਰਿੰਦਰ ਢਿੱਲਵਾਂ, ਤੁਸੀਂ ਜੁੜੇ ਹੋ ਢਿੱਲਵਾਂ ਟੈਲੀਵਿਜ਼ਨ ਦੇ ਨਾਲ। ਅੱਜ ਮੈਂ ਖੜਾ ਏ ਕੋਟਕਪੂਰੇ ਤੋਂ ਬਾਈਪਾਸ ਜਾਂਦਾ ਜਿਹੜਾ ਬਠਿੰਡੇ ਐਨ ਐਚ ਚੁਰੰਜਾ, ਉਸ ਬਾਈਪਾਸ ਤੇ ਖੜਾ ਤੇ ਇੱਥੇ ਰਾਤ ਇੱਕ ਘਟਨਾ ਵਾਪਰੀ ਹੈ। ਇੱਕ ਕਾਰ ਦਾ ਐਕਸੀਡੈਂਟ ਹੁੰਦਾ, ਬੜਾ ਭਿਆਨਕ ਐਕਸੀਡੈਂਟ ਹੁੰਦਾ, ਜਿਹਦੇ ਨਾਲ ਇੱਕ ਵਿਅਕਤੀ ਦੀ ਮੌਤ ਹੋ ਜਾਂਦੀ ਹੈ। ਸੋ ਉਹ ਜਗ੍ਹਾ ਤੇ ਅਸੀਂ ਖੜੇ ਹਾਂ, ਤੁਹਾਨੂੰ ਅਸੀਂ ਦਿਖਾਵਾਂਗੇ ਕਿ ਕਿਵੇਂ ਉਹ ਜਗ੍ਹਾ ਜਿਹੜੀ ਉਹ ਲੱਥ-ਪੱਥ ਹੋਈ ਪਈ ਆ, ਖੂਨ ਦੇ ਨਾਲ ਲੱਥ-ਪੱਥ ਹੋਈ ਪਈ ਆ ਉਹ ਜਗ੍ਹਾ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱਥੇ ਖੂਨ ਆ ਜਿਹੜਾ ਉਹ ਡੁੱਲਿਆ ਹੋਇਆ। ਤੇ ਸਵੇਰੇ ਇੱਥੋਂ ਪਤਾ ਲੱਗਿਆ ਇੱਥੋਂ ਪਿੰਡ ਵਾਸੀਆਂ ਤੋਂ, ਕੁਝ ਰਾਹਗੀਰਾਂ ਤੋਂ, ਕਿ ਸਵੇਰੇ ਇੱਥੇ ਪੁਲਿਸ ਬਹੁਤ ਆਈ ਸੀ ਔਰ ਨਾਲੋਂ ਨਾਲ ਜਿਹੜੀ ਇੱਥੇ ਵਹੀਕਲ ਸੀਗਾ ਜਿਹਦਾ ਐਕਸੀਡੈਂਟ ਹੋਇਆ ਗੱਡੀ ਦਾ, ਤੇ ਉਹ ਵੀ ਜਿਹੜੀ ਉਸ ਜਗ੍ਹਾ ਤੋਂ ਬਾਈਪਾਸ ਤੋਂ ਤੁਸੀਂ ਦੇਖ ਰਹੇ ਹੋ ਟਰੱਕ ਜਾ ਰਿਹਾ, ਉੱਥੇ ਸਪੀਡ ਬ੍ਰੇਕਰ ਬਣੇ ਹੋਏ ਆ ਤੇ ਰਾਤ ਤਕਰੀਬਨ ਨੌ ਵਜੇ ਦੇ ਕਰੀਬ ਇਹ ਘਟਨਾ ਵਾਪਰੀ ਹੈਗੀ ਆ। ਤੇ ਉੱਥੋਂ ਇਹ ਸਪੀਡ ਨਾਲ ਉਹ ਗੱਡੀ ਆ ਰਹੀ ਸੀ ਬਲੈਰੋ, ਜਿਹਦੇ ਵਿੱਚ ਚਾਰ ਜਣੇ ਸਵਾਰ ਸੀ ਤੇ ਦੱਸਿਆ ਜਾ ਰਿਹਾ ਕਿ ਉਹ ਪੁਲਿਸ ਵਾਲੇ ਸੀਗੇ ਤਿੰਨੇ ਦੇ ਤਿੰਨੋਂ। ਔਰ ਉਹ ਗੱਡੀ ਉੱਥੋਂ ਸਪੀਡ ਬ੍ਰੇਕਰਾਂ ਤੋਂ ਸਪੀਡ ਨਾਲ ਆਈ ਤੇ ਇੱਥੇ ਲੋਟਣੀਆਂ ਖਾਂਦੀ ਹੋਈ ਜਿਹੜੀ ਇੱਥੋਂ ਤੱਕ ਜਿਹੜੀ ਉਹ ਆਈ ਹੈਗੀ ਆ, ਤੇ ਜਿਹਦੇ ਨਾਲ ਉਹਨਾਂ ਵਿੱਚੋਂ ਇੱਕ ਵਿਅਕਤੀ ਦੀ ਮੌਕੇ ਤੇ ਹੀ ਜਿਹੜੀ ਮੌਤ ਹੋ ਜਾਂਦੀ ਹੈਗੀ ਹੈਗੀ। ਸੋ ਕਿੱਡੀ ਇਹ ਭਿਆਨਕ ਜਿਹੜੀ ਘਟਨਾ ਵਾਪਰੀ ਆ। ਸੋ ਇਹ ਵੀ ਦੱਸਿਆ ਜਾ ਰਿਹਾ ਜਿਹੜੇ ਵਿਅਕਤੀਆਂ ਨੇ ਉਹਨਾਂ ਜਿਨ੍ਹਾਂ ਦਾ ਹਾਦਸਾ ਹੋਇਆ, ਐਕਸੀਡੈਂਟ ਹੋਇਆ, ਉਹਨਾਂ ਜ਼ਖਮੀਆਂ ਨੂੰ ਗੱਡੀ ਦੇ ਵਿੱਚੋਂ ਜਿਨ੍ਹਾਂ ਰਾਹਗੀਰਾਂ ਨੇ ਕੱਢਿਆ ਜਾਂ ਪਿੰਡ ਵਾਸੀਆਂ ਨੇ ਕੱਢਿਆ, ਜਿਹੜੇ ਜਿਨ੍ਹਾਂ ਦੇ ਇੱਧਰ ਨਾਲ ਖੇਤ ਲੱਗਦੇ ਨੇ, ਸੋ ਰਾਤ ਨੂੰ ਉਹ ਖੇਤੋਂ ਆ ਰਹੇ ਸੀ ਜਾਂ ਜਾਂ ਜਾ ਰਹੇ ਸੀ, ਉਹਨਾਂ ਦਾ ਦੱਸਿਆ ਉਹਨਾਂ ਵੱਲੋਂ ਦੱਸਿਆ ਗਿਆ ਕਿ ਕਿ ਇਹ ਜਿਹੜਾ ਹਾਦਸਾ ਹੋਇਆ, ਜਿਹੜਾ ਕੰਕਰੀਟ ਮਿਕਸਰ ਹੁੰਦਾ ਜਿਹੜਾ ਜਦੋਂ ਆਪਾਂ ਕੋਠੀਆਂ ਬਣਾਉਂਦੇ ਹਾਂ, ਬਿਲਡਿੰਗਾਂ ਬਣਾਉਂਦੇ ਹਾਂ, ਤਾਂ ਉਹ ਕੰਕਰੀਟ ਨੂੰ ਬਜਰੀ ਨੂੰ ਮਿਕਸ ਕਰਦਾ ਹੈਗਾ, ਗੋਲ ਜਿਹਾ ਤੁਸੀਂ ਦੇਖਿਆ ਹੋਣਾ ਮਿਕਸਚਰ, ਉਹ ਜਿਹੜਾ ਉਹਦੇ ਨਾਲ ਉਹ ਟਕਰਾਈ ਹੈਗੀ ਆ ਗੱਡੀ ਤੇ ਉਸ ਤੋਂ ਬਾਅਦ ਇੱਥੋਂ ਤੱਕ ਉਹ ਲੋਟਣੀਆਂ ਖਾਂਦੀ ਹੋਈ ਗੱਡੀ ਇੱਥੇ ਆਈ ਹੈਗੀ ਆ ਬੜੇ ਭਿਆਨਕ ਤਰੀਕੇ ਨਾਲ। ਜਿਨ੍ਹਾਂ ਨੇ ਦੇਖਿਆ ਉਹ ਹਾਦਸਾ ਅੱਖੀਂ ਦੇਖਿਆ, ਉਹਨਾਂ ਵੱਲੋਂ ਦੱਸਿਆ ਗਿਆ, ਅਸੀਂ ਉਹਨਾਂ ਨਾਲ ਮਿਲ ਕੇ ਜਿਹੜੀ ਉਹਨਾਂ ਤੋਂ ਜਾਣਕਾਰੀ ਆ ਹਾਸਲ ਕੀਤੀ ਹੈਗੀ ਆ। ਸੋ ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਕਿੰਨਾ ਇਹ ਹਾਈਵੇ ਚੱਲ ਰਿਹਾ ਹੈਗਾ, ਬੜੀ ਤੇਜ਼ ਰਫ਼ਤਾਰ ਨਾਲ ਇੱਥੋਂ ਗੱਡੀਆਂ ਆ ਰਹੀਆਂ ਜਾ ਰਹੀਆਂ, ਵਹੀਕਲ ਜਾ ਆ ਜਾ ਰਹੇ ਆ। ਸੋ ਬਹੁਤ ਸਪੀਡ ਦੇ ਨਾਲ ਇੱਥੋਂ ਵਹੀਕਲ ਆਉਂਦੇ ਜਾਂਦੇ ਹੈਗੇ ਆ। ਸੋ ਇਹ ਵੀ ਦੱਸਿਆ ਗਿਆ ਉਹਨਾਂ ਵੱਲੋਂ ਕਿ ਇਹ ਜਿਹੜੇ ਪੁਲਿਸ ਵਾਲੇ ਸੀ, ਜਿਹੜੇ ਮੁਸਾਫਿਰ ਸੀਗੇ, ਅੰਮ੍ਰਿਤਸਰ ਸਾਹਿਬ ਤੋਂ ਆਏ ਸੀ ਔਰ ਇਹਨਾਂ ਨੇ ਬਠਿੰਡੇ ਜਾਣਾ ਸੀਗਾ। ਸੋ ਇਸ ਤਰੀਕੇ ਦੇ ਨਾਲ ਇੱਥੇ ਘਟਨਾ ਵਾਪਰੀ ਆ ਤੇ ਉਹ ਗੱਡੀ ਆ ਜਿਹੜੀ ਪੂਰੀ ਤਰ੍ਹਾਂ ਉਹਨਾਂ ਦੇ ਦੱਸਣ ਦੇ ਮੁਤਾਬਕ ਗੱਡੀ ਪੂਰੀ ਤਰ੍ਹਾਂ ਟੁੱਟ ਸੁੱਕ ਚੁੱਕੀ ਸੀ ਤੇ ਉਸ ਵਿਅਕਤੀ ਦੀ ਬੜੀ ਦਰਦਨਾਕ ਮੌਤ ਹੋਈ ਹੈਗੀ ਹੈਗੀ। ਸੋ ਇਸ ਕਰਕੇ ਸਾਨੂੰ ਸਾਰਿਆਂ ਨੂੰ ਹੀ ਅਸੀਂ ਇਹਦੇ 'ਤੇ ਦੁੱਖ ਜ਼ਾਹਰ ਕਰਦੇ ਹਾਂ ਕਿ ਕਿਸੇ ਦੀ ਮੌਤ ਹੋ ਜਾਣਾ, ਇੱਕ ਕੀਮਤੀ ਜਾਨ ਆ, ਇਨਸਾਨੀ ਜਾਨ ਆ ਜਿਹੜੀ ਉਹ ਇਸ ਦੁਨੀਆ ਤੋਂ ਰੁਖਸਤ ਹੋ ਗਈ ਹੈ, ਚਲੀ ਗਈ ਆ। ਸੋ ਇਹ ਵੀ ਦੱਸਿਆ ਜਾ ਰਿਹਾ, ਕੁਛ ਕੁ ਅਨੁਮਾਨ ਲਗਾਏ ਜਾ ਰਹੇ ਆ ਪਿੰਡ ਵਾਸੀਆਂ ਵੱਲੋਂ ਕਿ ਹੋ ਸਕਦਾ ਕਿ ਉਹਨਾਂ ਜਿਹੜੀ ਕੰਟਰੋਲ ਨਹੀਂ ਹੋਈ ਗੱਡੀ, ਲੋਟਣੀਆਂ ਲਗਾਉਂਦੀ ਆਈ ਹੈਗੀ ਇੰਨੀ ਸਪੀਡ ਦੇ ਨਾਲ। ਜੇ ਸਪੀਡ ਘੱਟ ਹੁੰਦੀ ਉਹਦੀ ਤਾਂ ਉਹ ਜਿਹੜਾ ਕੰਟਰੋਲ ਹੋ ਜਾਂਦੀ, ਪਰ ਉਹ ਕੰਟਰੋਲ ਨਹੀਂ ਹੋਈ ਕਿਉਂਕਿ ਸਪੀਡ ਜ਼ਿਆਦਾ ਸੀ। ਸੋ ਇਹਦੇ ਤੋਂ ਸਾਨੂੰ ਇਹ ਵੀ ਸਿੱਖਣਾ ਚਾਹੀਦਾ ਕਿ ਬਹੁਤ ਘੱਟ ਸਪੀਡ, ਲਿਮਟਿਡ ਸਪੀਡ ਦੇ ਨਾਲ ਸਾਨੂੰ ਵਹੀਕਲ ਆ ਜਿਹੜੇ ਉਹ ਸੜਕ 'ਤੇ ਚਲਾਉਣੇ ਚਾਹੀਦੇ ਹੈਗੇ ਆ, ਕਿਉਂਕਿ ਸਾਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਕਿ ਘਰੇ ਸਾਡੀ ਕੋਈ ਨਾ ਕੋਈ ਵੇਟ ਕਰ ਰਿਹਾ ਹੁੰਦਾ। ਸਾਡੀ ਜ਼ਿੰਦਗੀ ਇਕੱਲਿਆਂ ਦੀ ਜ਼ਿੰਦਗੀ ਨਹੀਂ ਹੁੰਦੀ, ਇਸ ਜ਼ਿੰਦਗੀ ਨਾਲ ਹੋਰ ਬਹੁਤ ਸਾਰੇ ਲੋਕਾਂ ਦੀ ਜ਼ਿੰਦਗੀ ਜੁੜੀ ਹੁੰਦੀ ਆ। ਸਾਡੇ ਮਾਂ ਪਿਓ, ਸਾਡੇ ਬੱਚੇ, ਪਤਨੀ, ਭੈਣ ਭਰਾ, ਸਾਰਿਆਂ ਦੀ ਜ਼ਿੰਦਗੀ ਸਾਡੇ ਨਾਲ ਜੁੜੀ ਹੁੰਦੀ ਹੈ। ਅਤੇ ਜਦੋਂ ਇਸ ਤਰੀਕੇ ਦੇ ਨਾਲ ਹਾਦਸਾ ਵਾਪਰ ਜਾਂਦਾ ਅਤੇ ਦੁਨੀਆ ਤੋਂ ਰੁਖਸਤ ਹੋ ਜਾਂਦੇ ਆ ਲੋਕ, ਅਤੇ ਉਹਨਾਂ ਦੇ ਪਿੱਛੇ ਜਿਹੜੇ ਰੋਣ ਵਾਲੇ ਉਹਨਾਂ ਦੇ ਬੱਚੇ, ਉਹਨਾਂ ਦੀ ਪਤਨੀ, ਉਹਨਾਂ ਦਾ ਕੀ ਹਾਲ ਹੋਊਗਾ, ਇਹ ਗੱਲਾਂ ਨੂੰ ਸੋਚਦੇ ਹੋਏ ਬਹੁਤ ਜਿਹੜੀ ਲਿਮਟਿਡ ਸਪੀਡ ਆ, ਇੰਨੀ ਜ਼ਿਆਦਾ ਸਪੀਡ ਦੇ ਨਾਲ ਵਹੀਕਲ ਆ ਜਿਹੜੇ ਉਹ ਨਹੀਂ ਚਲਾਉਣੇ ਚਾਹੀਦੇ। ਸੋ ਇਸ ਕਰਕੇ ਤੁਹਾਨੂੰ ਵੀ ਸਾਰਿਆਂ ਨੂੰ ਅਸੀਂ ਗੁਜ਼ਾਰਿਸ਼ ਕਰਾਂਗੇ ਕਿ ਜ਼ਿਆਦਾ ਸਪੀਡ ਦੇ ਨਾਲ ਵਹੀਕਲ ਆ ਜਿਹੜੇ ਉਹ ਨਾ ਚਲਾਇਆ ਕਰੋ, ਘੱਟ ਸਪੀਡ ਨਾਲ ਵਹੀਕਲ ਚਲਾਇਆ ਕਰੋ। ਸੋ ਇਸ ਤਾਂ ਕਿ ਇਸ ਤਰੀਕਾ ਤਰੀਕੇ ਦੇ ਨਾਲ ਦੁਰਘਟਨਾਵਾਂ ਜਿਹੜੀਆਂ ਉਹ ਨਾ ਹੋਣ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਜਗ੍ਹਾ ਜਿਹੜੀ ਉਹ ਸਾਈਡ 'ਤੇ ਹੈਗੀ ਆ, ਇਹ ਵੀ ਨਹੀਂ ਕਿਹਾ ਜਾ ਸਕਦਾ ਕਿ ਸੜਕ ਦੇ ਉੱਤੇ ਹੋਰ ਵਹੀਕਲਾਂ ਨਾਲ ਟਕਰਾ ਕੇ ਜਾਂ ਕਿਸੇ ਤਰੀਕੇ ਨਾਲ ਹਾਦਸਾ ਹੋ ਸਕਦਾ। ਸਾਈਡ 'ਤੇ ਆ ਬਿਲਕੁਲ ਇਹ ਜਗ੍ਹਾ, ਇਹ ਖਾਲੀ ਥਾਂ 'ਤੇ ਆ ਕੇ ਜਿਹੜਾ ਉਹ ਵਿਅਕਤੀ ਦੀ ਮੌਤ ਹੋਈ ਆ। ਪਰ ਇੱਥੋਂ ਜਿਹੜਾ ਇਹ ਮੋੜ ਮੁੜ ਰਿਹਾ ਹੈਗਾ, ਇਹ ਬੜਾ ਭਿਆਨਕ ਮੋੜ ਹੈਗਾ। ਸੋ ਇਸ ਕਰਕੇ ਤੁਸੀਂ ਗਾਂਹ ਤੋਂ ਵੀ, ਅੱਗੇ ਤੋਂ ਵੀ ਕਦੋਂ ਜਦੋਂ ਕਦੋਂ ਵੀ ਆਓ ਤਾਂ ਇੱਥੋਂ ਬੜੀ ਹੌਲੀ ਸਪੀਡ ਨਾਲ ਤੁਹਾਨੂੰ ਕ੍ਰੋਸ ਕਰਨਾ ਚਾਹੀਦਾ ਅਤੇ ਅੱਗੇ ਸਪੀਡ ਬ੍ਰੇਕਰ ਹੈਗੇ ਆ, ਧਿਆਨ 'ਚ ਰੱਖਿਓ ਅਤੇ ਬੜੀ ਹੌਲੀ ਸਪੀਡ ਦੇ ਨਾਲ ਇੱਥੋਂ ਕ੍ਰੋਸ ਕਰਨਾ ਚਾਹੀਦਾ ਤਾਂ ਕਿ ਆਪਣੀ ਜਾਨ ਆ ਜਿਹੜੀ ਉਹ ਬੜੀ ਕੀਮਤੀ ਹੈਗੀ, ਇਨਸਾਨੀ ਜਾਨ। ਉਹ ਇਨਸਾਨੀ ਜਾਨ ਹੈ ਜਾਂ ਹੀ ਬਿਨਾਂ ਮਤਲਬ ਜਿਹੜੀ ਉਹ ਮੌਤ ਆ ਜਿਹੜੀ ਉਹ ਟਾਈਮ ਤੋਂ ਪਹਿਲਾਂ ਜਿਹੜੀ ਉਹ ਨਾ ਆਵੇ, ਇਨਸਾਨੀ ਜ਼ਿੰਦਗੀ ਹੈ ਜਿਹੜੀ ਉਹ ਬਚ ਸਕੇ। ਸੋ ਇਸ ਦੇ ਨਾਲ ਹੀ ਅੱਜ ਦਾ ਜਿਹੜਾ ਇਹ ਮੈਸੇਜ ਆ, ਉਹ ਇਸ ਮੈਸੇਜ ਨੂੰ ਲੈ ਕੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਆ ਜਿਹੜੇ ਉਹ ਜ਼ਰੂਰ ਕਰ ਦਿਆ ਕਰ ਦਿਓ ਜੇ। ਕਮੈਂਟ ਬਾਕਸ ਦੇ ਵਿੱਚ ਕਮੈਂਟ ਆ ਜਿਹੜਾ ਉਹ ਜ਼ਰੂਰ ਕਰ ਦਿਓ ਜੇ ਅਤੇ ਨਾਲੋਂ ਨਾਲ ਵੀਡੀਓ ਨੂੰ ਸ਼ੇਅਰ ਆ ਜਿਹੜਾ ਉਹ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਸੋ ਜੁੜੇ ਰਹੋ ਢਿੱਲਵਾਂ ਟੈਲੀਵਿਜ਼ਨ ਦੇ ਨਾਲ। ਮੈਂ ਤੁਹਾਡਾ ਆਪਣਾ ਸੁਰਿੰਦਰ ਢਿੱਲਵਾਂ। ਬਹੁਤ ਬਹੁਤ ਧੰਨਵਾਦ।